ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਦੁਬਾਰੇ ਪਹੁੰਚੇ ਆ। ਪਿੰਡ ਹੈਗਾ ਸਾਧਨਵਾਸ, ਤਹਿਸੀਲ ਜਾਖਲ, ਜ਼ਿਲ੍ਹਾ ਫਤਿਹਾਬਾਦ, ਸਟੇਟ ਹਰਿਆਣਾ, ਦੇਸ਼ ਤੁਹਾਨੂੰ ਪਤਾ ਹੀ ਆ ਆਪਣਾ ਇੰਡੀਆ ਆ ਗਿਆ। ਤੇ ਦੋ ਗਾਵਾਂ ਦਿਖਾਵਾਂਗੇ ਫੁੱਲ ਟੌਪ ਦੀ। ਇੱਕ ਤਾਂ ਦਿਖਾ ਦਾਂਗੇ ਜਰਸੀ ਫੁੱਲ ਵੱਡੀ, ਨਾਲ ਵੀ ਬੱਛੀ ਆ ਕਾਫੀ ਕਲਰ ਦੀ, ਤੇ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਉਹ ਤਾਂ ਐ ਮੰਨ ਲਓ ਵੀ ਚਿੱਬ ਕੱਢਣ ਵਾਲਾ ਕੰਮ ਆ। ਰਿਕਾਰਡ ਵੀ ਚੰਗਾ, ਦੰਦਾਂ 'ਚ ਛੇ ਦੰਦ ਆ ਵੱਡੀ ਬੈੜ, ਤੇ ਇੱਕ ਬੱਛੀ ਹੈਗੀ ਆ ਦੋ ਦੰਦ, ਇਹਦੇ ਨਾਲ ਵੀ ਬੱਛੀ ਆ ਗਈ ਗਰੀ। ਇਹਦਾ ਥਣ ਦਾ ਸਾਈਜ਼ ਦਿਖਾ ਦੇ ਉਰਲੇ ਪਾਸੇ ਦੀ ਲਿਆ ਕੇ। ਸੁਭਾਅ ਦੀ ਬਿਲਕੁਲ ਠੰਡੀ ਆ, ਔਲ ਫੌਲ ਨਹੀਂ ਕਰਦੀ, ਤੇ ਨਾਲ ਇਹਦੇ ਬੱਛੀ ਆ ਜਿਹੜੀ, ਬੱਛੀ ਵੀ ਚੰਗੀ ਕੁਆਲਿਟੀ 'ਚ ਆ ਗਈ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਦੋਵਾਂ ਦਾ ਵੀਡੀਓ 'ਚ ਹੀ ਕਰਾ ਦੂੰਗਾ, ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਆ ਜਿਹੜੀ ਡੀਪਲੀ ਉਹ ਆਪਾਂ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਗੁਰੀ ਭਰਾ।
ਆ ਜਾ ਇਹਨੂੰ, ਆ ਜਾ, ਚੜ੍ਹਦੀ ਕਲਾ ਜਮਾ।
ਹੋਰ ਠੀਕ ਜਮਾਂ ਚੜ੍ਹਦੀ ਕਲਾ। ਸਾਰੇ ਚੈ- ਚੈਨਲ ਦੇਖਣ ਵਾਲੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ।
ਕੰਮ ਠੀਕ ਹੈ ਜੀ। ਸ਼ੁਰੂ ਕਿਹੜੇ ਪਾਸੋਂ ਕਰ ਲਈਏ ਫਿਰ ਅੱਜ?
ਹਾਂ, ਸ- ਸਭ ਦੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਤੇਰਾ ਵੀ ਕੰਮ ਤਰੱਕੀਆਂ 'ਚ ਬਖਸ਼ੇ, ਚੜ੍ਹਦੀ ਕਲਾ ਰਵੇ ਤੇਰੀ ਸਦਾ ਹੀ।
ਠੀਕ ਹੈ ਗੱਲ, ਲੋਟ ਆ ਮਾਲਕ ਦੀ ਕਿਰਪਾ ਪੂਰੀ। ਠੀਕ ਠੀਕ ਹੈ ਗੱਲ।
ਹਾਂ, ਜਿਹੜੇ ਤੋਂ ਕਹੋਗੇ ਉਸੇ ਕਰ ਲਓ, ਪਹਿਲਾਂ ਤੋਂ ਹੀ ਕਰ ਲਓ।
ਸ਼ੁਰੂ ਕਿਹੜੇ ਪੱਖ ਤੋਂ ਕਰ ਲਈਏ? ਆ ਦੋ ਦੰਦ ਤੋਂ ਕਰ ਲਈਏ। ਇਹਦੇ ਮਾਰ ਗਰੀ ਆਰਡਰ ਕੁਆਲਿਟੀ ਦੇ ਕੈਮਰਾ ਪਹਿਲਾਂ ਇਹਦਾ ਆਰਡਰ ਕੁਆਲਿਟੀ ਕਰਾ ਦੇ ਚੈੱਕ। ਸੁਭਾਅ ਦੀ ਕਿਵੇਂ ਆ, ਠੰਡੀ ਆ?
ਠੰਡੀ ਬਿਲਕੁਲ।
ਲੈ ਸੁਭਾਅ ਦੀ ਠੰਡੀ ਆ ਬਾਈ ਕਹਿੰਦਾ ਨਹੀਂ। ਦੋ ਇੱਥੋਂ ਦਿਖਾਈ ਗਰੀ ਥਣ ਦਾ ਪਸਮਾ ਪਸਮੂ ਦਿਖਾ ਸਾਈਜ਼ ਇੱਥੋਂ। ਸੂਈ ਕਦੋਂ ਆ ਬਾਈ ਇਹ?
ਇਹ ਕੱਲ ਸੂਈ ਆ ਢਾਈ ਕੁ ਵਜੇ, ਜੇਰ ਜੱਪਾ ਡਨ ਆ, ਓਕੇ।
ਜੇਰ ਜੱਪਾ ਢੋਰ ਚੋਬਰਾ ਖੋਲ ਕੇ, ਨਾਲ ਵੀ ਬੱਛੀ ਆ ਨਾ, ਇਹ ਆਪ ਵੀ ਬੱਛੀ ਆ ਸੱਜਣੋਂ, ਫਿਰ ਇਹਦੇ ਨਾਲ ਵੀ ਬੱਛੀ ਆ।
ਪਹਿਲਾਂ ਨਾ ਦੋ ਦੰਦ ਹੈ, ਨਾਲ ਵੀ ਬੱਛੀ ਹੈ, ਬੱਛੀ ਦੇਖੋ ਨਾਲੇ
ਜਿਹੜੀ ਬੱਛੀ ਆ ਨਾ ਤੁਹਾਨੂੰ ਵਾਪਸੀ ਤੇ ਆ ਕੇ ਦਿਖਾਊਂਗਾ। ਜਿਹੜਾ ਉਹਦਾ ਆਹ ਸਟਰਕਚਰ ਆ ਨਾ, ਇੱਥੇ ਮਾਰੀ ਦੇ ਗਰੀ ਕੈਮਰਾ ਵੀ ਆਹ ਚੜਾਈ ਕਿੰਨੀ ਆ ਦੀ ਉੱਤੋਂ ਪੁੱਠੇ ਦੀ।
ਖੜੀ ਕਰ।
ਟੌਪ ਕੁਆਲਿਟੀ ਦੀ ਬੱਛੀ ਤਿਆਰ ਹੋਊਗੀ ਅੱਗੇ ਜਾ ਕੇ। ਤੇ ਆਪ ਵੀ ਬੱਛੀਆਂ 'ਚ ਹੀ ਆ ਗਈ, ਜਿਵੇਂ ਤੁਹਾਨੂੰ ਦੱਸਿਆ ਦੋ ਦੰਦ ਆ ਗਈ। ਥਣ ਦਾ ਰੋਬ ਰੂਪ ਬੜਾ ਬੜਾ ਨਾ।
ਹਾਂ, ਬਹੁਤ ਸੋਹਣਾ ਭਲੂਣ
ਚਬਾਈ ਦੋ ਦੋ ਧਾਰਾਂ ਇਹਨਾਂ ਨੇ ਮਾਰ ਕੇ ਮੈਂ ਚੈੱਕ ਵੀ ਕਰ ਲੀਆਂ, ਵੀਡੀਓ 'ਚ ਵੀ ਮਾਰ ਕੇ ਦਿਖਾਊਂਗਾ।
ਜਮਾ।
ਚਬਾਈ ਦੀਆਂ ਇੰਨੀਆਂ ਕਪੋਲੀਆਂ ਨੇ ਵੀ ਚਾਹੇ ਪੰਜ ਸਾਲ ਦਾ ਜਵਾਕ ਚੋਲੇ, ਖਾਣ ਪੀਣ ਦੀਆਂ ਵੀ ਖੁੱਲੀਆਂ ਨੇ, ਚਗਾਲੀ ਪਸ਼ੂ ਕਰੀ ਜਾਂਦੇ ਨੇ, ਤੰਦਰੁਸਤ ਨੇ ਹਰੇਕ ਪੱਖ ਤੋਂ।
ਹਾਂ,
ਤੋਰ ਦੇ ਬਈ ਇਹਨੂੰ। ਢਾਂਚਾ ਵੀ ਫੁੱਲ ਮਜ਼ਬੂਤ ਆ, ਥੋੜਾ ਜਿਹਾ ਬੱਚੇ ਦਾ ਕਰਦੀ ਆ ਹਨਾ, ਆ ਹੱਕ ਜੇ ਦੇ ਮਾੜੀ ਜੀ, ਬੱਚੇ ਤੋਂ ਪਰਾਂ ਨਹੀਂ ਹੁੰਦੀ।
ਕਰਦੀ ਵਾਲੇ ਤਾਜੀ ਸੂਈ ਹੈ ਨਾ।
ਨਾਲ ਆ ਗਈ ਬੱਛੀ, ਦੰਦਾਂ 'ਚ ਪਿਓਰ ਦੋ ਦੰਦ, ਤੇ ਬਾਕੀ ਆ ਗਈ ਕੱਦ ਕਾਠ ਵਾਲੀ, ਜੇ ਆਪਾਂ ਕਹਿ ਲਈਏ ਨਾ ਬਿਊਟੀ ਵਾਲੇ ਪੱਖ 'ਚ, ਬਿਊਟੀ ਵਾਲੇ ਪੱਖ 'ਚ ਆ ਗਈ ਬੱਛੀ। ਇੱਥੋਂ ਦਿਖਾ ਦੀ ਗਰੀ ਆਰਡਰ ਕੁਆਲਿਟੀ ਇਹਦੀ ਤੁਰਦੀ ਆ। ਕੱਢਿਆ ਬੋਲਾ ਕੁਛ ਇਹਦਾ ਕਿੰਨਾ ਕੁ ਕੱਢਤਾ ਹੂੰ?
ਹਾਂ, ਕੱਢਿਆ ਸੀ ਸਵੇਰੇ, ਕੱਢਿਆ ਬੱਛੀ ਚੰਗਾ ਕੇ ਢਾਈ ਤਿੰਨ ਕਿਲੋ।
ਉਰਲੇ ਬੰਨੇ ਵੀ ਦਿਖਾ ਦੇ ਗਰੀ, ਅਗਲੇ ਬੰਨੇ ਦਿਖਾ, ਉਰਲੇ ਬੰਨੇ ਥਣ ਆ ਗਿਆ ਬਿਲਕੁਲ ਗੁਲਾਬੀ ਗੁਲਾਬੀ ਕਲਰ ਦੇ ਵਿੱਚ ਆ ਗਿਆ।
ਹੂੰ, ਧਾਰ ਫੋਕੀ ਹੈ ਗੁਲਾਬੀ ਦੇਖੋ,
ਤੇ ਥਣ ਦੀ ਜਿਹੜੀ ਸ਼ੇਪ ਆ, ਜਿਹਦੀ ਤੁਹਾਨੂੰ ਮੈਂ ਅਕਸਰ ਡਿਮਾਂਡ ਕਰਦਾ ਨਾ, ਇੱਥੇ ਰੋਕ ਲਈ ਮਾੜਾ ਪੈਰ ਗਾਹਾਂ ਕਰਕੇ ਬਈ, ਥੋੜਾ ਜਿਹਾ ਗਾਹਾਂ ਕਰ ਲੈ ਪੈਰ, ਇੱਕ ਇੱਕ ਪੈਰ ਹੋਰ ਕਰ ਲੈ, ਇੱਥੇ ਰੋਕ ਲੈ ਬਸ, ਇੱਥੋਂ ਦਿਖਾ ਦੇ ਗਰੀ ਵੇ।
ਵਾਹ। ਕੱਦ ਵੀ ਦੇਖੋ ਭਰਾ ਪੂਰੀ
ਹਾਂ, ਗੁਲਾਬੀ ਕਲਰ ਦੇ ਵਿੱਚ ਆ ਗਿਆ ਥਣ, ਤੇ ਸੁਭਾਅ ਦੀ ਜਿਵੇਂ ਪਹਿਲਣ ਵਾਲਾ ਠੰਡੀ ਸੀਲ ਆ ਜਮਾ, ਜਿਵੇਂ ਮਰਜ਼ੀ ਇਹਦੇ ਥੱਲੇ ਬੈਠੀ ਜਾਓ, ਦਿੱਕਤ ਨਹੀਂ ਹੋਈ ਬਾਈ।
ਸੀਲ ਹੈ, ਦੇਖ
ਸਾਈਡ ਤੇ ਇੱਥੋਂ ਲੰਬਾਈ ਲੰਬੂਈ ਦਿਖਾ ਦੇ, ਤੇ ਇਧਰੋਂ ਇਹਦੇ ਕੱਦ ਦਾ ਆਈਡੀਆ ਕਰਾ ਦੇ। ਸ਼ਾਈਨਿੰਗ ਵਾਲੀ ਬੱਛੀ ਆ, ਚਮੜਾ ਬਿਲਕੁਲ ਬਰੀਕ ਆ ਗਿਆ, ਜਿਵੇਂ ਹਰਿਆਣੇ 'ਚ ਝੋਟੀਆਂ ਨੂੰ ਲੱਗਿਆ ਹੁੰਦਾ ਮੋਹਰਾ ਨਸਲ ਦੀਆਂ ਨੂੰ।
ਛੋਟੀ ਜੀ ਨਹੀਂ ਹੈਗੀ, ਛੋਟੀ ਬਿਲਕੁਲ।
ਕਮਾਲ ਆ ਬਈ ਇਹਨੂੰ। ਢਾਈ ਤੋਂ ਤਿੰਨ ਕਿੱਲਾ ਤਿੰਨ ਕਿਲੋ ਬੋਲਾ ਬਾਈ ਕਹਿੰਦਾ ਇਹਦਾ ਚੋਤਾ, ਨਾਲ ਬੱਛੀ ਆ। ਦੁੱਧ ਕਿੰਨਾ ਕੁ ਪਾ ਸਕਦੇ ਜੀ, ਇੱਕ ਤਜਰਬਾ ਆਈਡੀਆ ਜੇ ਇੱਕ?
ਤਜਰਬਾ ਪਾ ਦੂਗੀ ਪੰਦਰਾਂ ਸੋਲਾਂ, ਬਾਕੀ ਆਪਣੀ ਸਾਂਭ ਹੈ।
ਹਾਂ, ਪੰਦਰਾਂ ਪਲੱਸ ਇਹਨੂੰ ਜਿਹੜੇ ਹਿਸਾਬ ਨਾਲ ਸਿਸਟਮ ਆ ਆ ਸੋਲਾਂ ਸਤਾਰਾਂ ਕਿਲੋ ਦੁੱਧ ਵੱਛੀ ਨੂੰ ਪਾਉਣਾ ਚਾਹੀਦਾ। ਬਾਕੀ ਥੱਲਿਓਂ ਥੋੜੀ ਜਿਹੀ ਬਾਈ ਕਹਿੰਦਾ ਰੈਲੀ ਕਰੀ ਹੋਈ ਆ, ਉਹ ਤੁਹਾਨੂੰ ਮੈਂ ਦਿਖਾ ਵੀ ਦੇਊਂਗਾ, ਕਿਉਂਕਿ ਜਿਹੜੀ ਆਹ ਢਿੱਲਾ ਨਾ ਲੇਵੇ ਚ ਆਹ ਢਿੱਲ ਦੱਸਦੀ ਆ, ਇੱਥੋਂ ਥਣ ਦਾ ਸਾਈਜ਼ ਦਿਖਾ ਦੇ। ਠੰਡੀ ਇੰਨੀ ਕਾ ਵੀ ਜਿੱਥੇ ਐ ਹੱਥ ਮਾਰਤਾ ਉੱਥੇ ਉੱਥੇ ਹੀ ਖੜਨ ਵਾਲਾ ਪਸ਼ੂ ਆ, ਇਹ ਨਹੀਂ ਹੈਗਾ ਵੀ ਕਿੱਲੇ ਤੇ ਜਾ ਕੇ ਗੇੜਾ ਦੇ ਦੂਗਾ ਕਿਤੇ।
ਦੇਖੋ ਲੈ ਆ ਲੈ ਭਰਾ, ਸੀਲ ਠੰਡੀ ਦੇਖ,
ਜਮਾ ਠੰਡੀ ਸੀਲ ਆ ਗਈ, ਜਿਹੜੇ ਪਾਸੇ ਮਰਜ਼ੀ ਬਹਿ ਜਾਓ ਜਿਵੇਂ ਮਰਜ਼ੀ।
ਬਿਨਾਂ ਨਿਆਣੇ ਤੋਂ ਬਹਿ ਜਾ ਉਧਰ।
ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ ਹੈ, ਕਿਉਂਕਿ ਸੂਈ ਕੱਲ ਆ, ਉੱਨੀ ਵੀਹ ਜੇ ਕਰ ਵੀ ਜਾਂਦਾ ਯਾਰ ਪਸ਼ੂ ਤਾਂ ਵੀ ਕੋਈ ਦਿੱਕਤ ਨਹੀਂ ਹੁੰਦੀ, ਕਿਉਂਕਿ ਪਹਿਲੇ ਸੂਈ ਆ, ਏਦੂ ਠੰਡੀ ਦਾ ਕੀ ਹੋਊਗੀ ਬੰਦੇ ਬਾਈ।
ਦੇਖ ਇੰਨਾ ਕੁ ਤਾਂ ਕਰ ਜਾਂਦਾ, ਪਹਿਲਣ ਹੈ ਨਾ। ਹਾਂ ਕਿ
ਤੇ ਹੁਣ ਗੈਰੀ ਇੱਥੋਂ ਇੱਥੋਂ ਦਿਖਾ ਦੀ ਆਰਡਰ ਦੀ ਚੜਾਈ ਚੜੂਈ ਕਿੰਨੀ ਆ ਇਹਦੇ ਆਰਡਰ ਦੀ, ਤੇ ਥਣ ਇਹਨੂੰ ਕਿੰਨਾ ਚੰਗਾ ਲੱਗਿਆ। ਇੱਕ ਗੱਲ ਹੋਰ ਆ, ਇਹ ਇਹ ਥਣ ਨੂੰ ਮਸਟੈਟਸ ਨਹੀਂ ਹੁੰਦੀ, ਕਿਉਂਕਿ ਜਿਹੜਾ ਜਿਹੜਾ ਸਰਾਖ ਹੁੰਦਾ ਨਾ ਉਹ ਛੇਤੀ ਬੰਦ ਹੋ ਜਾਂਦਾ ਬਾਈ। ਇੱਕ ਕੱਟ ਵਾਲਾ ਥਣ ਹੁੰਦਾ ਉਹ 'ਚ ਥੋੜਾ ਜਿਹਾ ਰਹਿੰਦਾ ਖਤਰਾ, ਪਰ ਇਹ ਥਣ 'ਚ ਨਹੀਂ ਰਹਿੰਦੀ ਕੋਈ ਦਿੱਕਤ।
ਆਰਡਰ ਫਿਕਸ ਰੱਖਦੀ ਹੈ ਬਿਲਕੁਲ।
ਬਿਲਕੁਲ ਨਾਲ ਲੱਗਮਾ ਆ ਗਿਆ। ਇੱਧਰ ਲਈ ਕਰੀ ਕੈਮਰਾ ਅਗਲੇ ਬੰਨੇ, ਇਹ ਇੱਥੋਂ ਦਿਖਾ ਦੇ। ਇਹ ਸੁਭਾਅ ਤਾਂ ਠੰਡਾ ਹੈਗਾ ਹੀ ਹੈਗਾ, ਤੇ ਬਾਕੀ ਗੈਪ ਦਿਖਾ ਦੇ ਥਣਾਂ ਦਾ, ਇੱਥੋਂ ਗੈਪ ਬਹੁਤ ਸ਼ਾਨਦਾਰ ਰੱਖਦੀ ਹੈ। ਤੇ ਧਾਰਾਂ ਵੀ ਤੁਹਾਨੂੰ ਦਿਖਾਊਂਗਾ ਮਾਰ ਕੇ ਦੋਨਾਂ ਦੀਆਂ, ਉਹ ਵੀਡੀਓ ਚ ਐਂਡ ਤੇ ਦਿਖਾਵਾਂਗੇ। ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਭਰਾ ਇੱਕੋ ਹੀ ਗੱਲ ਕਰਦੇ ਹਾਂ, ਪਚੱਤਰ ਹਜ਼ਾਰ ਰੁਪਇਆ ਲਵਾਂਗੇ,
ਮਾਨਤਾਨ ਕੋਈ
ਮਾਨਤਾਨ ਕਰ ਦਿਆਂਗੇ, ਤਿਹੱਤਰ ਦੀ ਛੱਡ ਦਿਆਂਗੇ।
ਤਿਹੱਤਰ ਦੀ,
ਹਾਂ, ਇਹ ਤੋਂ ਬਾਅਦ ਦੋ ਸੌ ਰੁਪਇਆ ਛੋਟ ਕਰਾਂਗੇ ਬਸ ਸਿਰੇ ਦਾ
ਠੀਕ ਹੈ ਗੱਲ ਆ। ਬਾਈ ਨੇ ਗੱਲ ਜਮਾ ਜਾਇਜ਼ ਜੀ ਕਰਤੀ ਵੀ ਆ ਤਿਹੱਤਰ ਦੀ ਦੇ ਦਾਂਗੇ, ਕਿਉਂਕਿ ਦੰਦਾਂ 'ਚ ਵੀ ਦੋ ਦੰਦ ਆ, ਅੱਗੇ ਬਣਨ ਵਾਲੀ ਆਈਟਮ ਆ, ਘਟਣ ਵਾਲੀ ਨਹੀਂ ਹੈਗੀ।
ਜਾਇਜ਼। ਇੱਧਰ ਹੀ ਇੱਕ ਨਾਲ ਹੋਰ ਵੀ ਤਾਂ ਜਾ ਰਹੀ ਹੈ ਗਾਂ, ਇੱਕ ਨਾਲ ਇੱਕ ਫਰੀ।
ਇੱਕ ਨਾਲ ਇੱਕ, ਇੱਕ ਨਾਲ ਇੱਕ ਬੱਚੀ ਬਾਈ ਕਹਿੰਦਾ ਫ੍ਰੀ ਆ।
ਨਾਲੇ ਦੇਖੋ ਬੱਚੀ ਦੇਖੋ, ਸੂਈ ਕੱਲ ਹੈ ਪਰ ਲੱਗਦੀ ਅੱਠ ਦਿਨਾਂ ਦੀ ਹੈ।
ਬੱਚੀ ਦੇਖ ਲਓ, ਬੱਚੀ ਬੜੀ ਕਮਾਲ ਦੀ ਆ। ਠੀਕ ਹੈ ਗੱਲ।
ਦੇਖ ਪੁੱਠਾ ਦਿਖਾ ਇਹਦਾ,
ਇੱਥੋਂ ਪੁੱਠਾ ਪੱਠਾ ਦਿਖਾ ਦੇ ਯਾਰੀ, ਪਿੱਠ ਦੀ ਚੜਾਈ ਦਿਖਾ ਦੇ, ਪੁੱਠੇ ਦੀ ਵੀ ਚੜਾਈ ਕਿੰਨੀ ਆ, ਫੁੱਲ ਮਜ਼ਬੂਤ ਆ, ਬੱਚੀ ਵੀ ਚੰਗੀ ਆ।
ਐਂ ਲੱਗਦੀ ਜਿਵੇਂ ਅੱਠ ਦਿਨਾਂ ਦੀ ਹੋਗੀ।
ਤੇ ਬਾਕੀ ਤੁਹਾਨੂੰ ਬੱਚਾ ਦੱਸਦਾ ਵੀ ਆ ਵੀ ਦੁੱਧ ਦੱਧ ਵੀ ਚੰਗਾ ਛੱਡਿਆ ਬਾਈ ਨੇ, ਚੰਗਾ ਦੁੱਧ ਪਿਆਇਆ ਇਹਨੂੰ।
ਰਜਾਇਆ
ਉਹ ਗੱਲ ਨਹੀਂ ਹੈਗੀ ਵੀ ਥਣਾਂ ਦੇ ਹੱਥ ਨਹੀਂ ਲਾਇਆ ਵੀ ਕੱਲ ਦੀ ਸੂਪੀ ਜੇ ਵੀਡੀਓ ਤੱਕ ਚੋਣੀ ਨਹੀਂ, ਉਹ ਸਿਸਟਮ ਨਹੀਂ ਕਰਿਆ ਹੋਇਆ, ਉਹ ਤੁਹਾਨੂੰ ਬੱਚੀ ਦੱਸ ਦੂਗਾ ਇਹਦਾ।
ਕਿਉਂ ਨਾ, ਬਿਲਕੁਲ। ਬੱਚਾ ਦੇਖੋ ਨਾਲੇ
ਤੇ ਹੁਣ ਆ ਜਾ ਕਰੀ ਦੋ ਨੰਬਰ ਵਾਲੀ ਤੇ, ਪਹਿਲਾਂ ਇਹਦੇ ਆਰਡਰ ਕੁਆਲਿਟੀ ਦੀ ਮਾਰ ਦੇ ਕੈਮਰਾ ਇੱਥੋਂ ਇੱਥੋਂ ਇਹਦਾ ਆਰਡਰ ਦਿਖਾ ਦੇ, ਗਾਂ ਵਾਲੇ ਪੱਖ ਤੋਂ ਵੀ ਗੈਪ ਦਿਖਾ ਦੇ ਥਣਾਂ ਦਾ ਨੇੜੇ ਲਾ ਕੇ ਗੈਪ ਕਿੰਨਾ, ਨਾਲ ਇਹਦਾ ਚਵਾ ਦਿਖਾ ਦੇ ਬਿਨਾਂ ਬੱਚੇ ਨੂੰ। ਦੇਖੀ ਕੈਸਾ ਚਵਾ ਲੱਗਿਆ ਇਹਦਾ, ਫੁੱਲ ਮੋਟਾ ਚਵਾ, ਪੰਪ ਵਾਲਾ ਕੰਮ ਹੀ ਆ। ਜਿਹੋ ਜਿਹਾ ਆਪਾਂ ਟੂਟੀ ਛੱਡਤੀ ਜਿਹੀ ਜੀ ਇਹ ਚੋਲੀ ਲੰਬੀ ਲੰਬੀ ਦਾ ਟਰੱਕ ਜਿੰਨੀ ਇਹ ਆ ਗਈ।
ਉਹ ਜੀ। ਹਾਂ,
ਆਪਾਂ ਪਿਛਲੀ ਵੀਡੀਓ 'ਚ ਪਾਈ ਤੇ ਉਦੋਂ ਗੱਭਣ ਸੀ ਬਾਈ ਹਨਾ।
ਉਦਣ ਗੱਭਣ ਸੂਈ ਨਹੀਂ ਸੀ।
ਠੀਕ ਆ ਗੱਲ।
ਹਾਂ, ਉਦਣ ਲੱਗਦੇ ਸੀ, ਬਸ ਰਹਿ ਗਈ ਫਿਰ।
ਉਦੋਂ ਲੱਗਦੇ ਸੀ ਪੈਸੇ ਕਿ ਵਿਕੀ ਗਈ ਸੀ
ਹੁਣ ਸੂਪੀ ਕੱਲ ਸੂਈ ਆ ਸਵੇਰੇ, ਕੱਲ ਸਵੇਰੇ ਜੋ ਬਿਲਕੁਲ ਗਰੰਟੀ ਦਿਆਂਗੇ ਇਸ ਗੱਲ ਦੀ।
ਕੱਲ ਸਵੇਰੇ, ਜੇਰ ਜੂਰ ਡਨ ਹੈ। ਤੇ ਨਾਲ ਇਹਦੇ ਵੀ ਬੱਚੀ ਆ ਗਈ ਓਏ, ਜਰਸੀ ਦੀ ਬੱਚੀ ਆ ਗਈ, ਨਾਲ ਇਹਦੇ ਵੀ ਬੱਚੀ ਆ, ਦੋਨਾਂ ਨਾਲ ਹੀ ਬੱਚੀਆਂ ਨੇ।
ਨਾਲ ਇਹਦੇ ਹੀ ਬੱਚੀ ਆ ਜਰਸੀ ਦੀ।
ਲੈ ਦੋ ਨੰਬਰ ਵਾਲੀ ਵੀ ਤੋਰ ਦੋ ਜੀ ਖੋਲ ਕੇ, ਤੋਰ ਦੋ ਖੋਲ ਕੇ ਇਧਰਲੇ ਬੰਨਿਓ ਆ ਜਾ ਚੋਬਰਾ ਵੀ ਤੋਰ ਦੇ ਆ ਕੇ।
ਸਿੰਧੀ
ਇਹ ਕੱਦ ਆ ਗਿਆ ਫੁੱਲ ਵੱਡਾ, ਤੇ ਸੁਭਾਅ ਦੀ ਜਿਵੇਂ ਤੁਹਾਨੂੰ ਦੱਸਿਆ ਵੀ ਸੁਭਾਅ ਦੀ ਬਾਰੀ ਠੰਡੀ ਆ।
ਲਓ,
ਇਹਦਾ ਵੀ ਕੱਢਿਆ ਜੀ ਬੋਲਾ ਵਾਲਾ ਕੁਛ।
ਇਹਦਾ ਵੀ ਕੱਢਿਆ ਪੰਜ ਕਿੱਲੋ
ਠੀਕ ਆ, ਖੜੀ ਦੀ ਫਸੀ ਜਿਵੇਂ ਪਹਾੜ ਜਿਉਂ
ਜਾਂ ਫਿਰ ਬੈਠਾ ਨਹੀਂ ਸੀ ਜਾਂਦਾ।
ਠੀਕ ਹੈ ਗੱਲ। ਚੋਣ ਚਵਾਉਣ ਵਾਲੀ ਤਾਂ ਕੋਈ ਦਿੱਕਤ ਨਹੀਂ, ਦੋਨੇ ਪਸ਼ੂਆਂ ਦੀ ਦਿਖਾ ਦਾਂਗੇ ਆਪਾਂ ਤੁਹਾਨੂੰ ਧਾਰਾ ਮਾਰ ਕੇ, ਇਹਦੀਆਂ ਤੁਹਾਨੂੰ ਬਿਨਾਂ ਨਿਆਣੇ ਤੋਂ ਮਾਰ ਕੇ ਦਿਖਾ ਦਾਂਗੇ।
ਬਿਲਕੁਲ ਦਿੱਕਤ ਹੀ ਨਹੀਂ।
ਇਹ ਦੰਦਾਂ 'ਚ ਕਿਵੇਂ ਹੋਊਗੀ ਜੀ?
ਇਹ ਛਿੱਗੀ ਛੇ ਦੰਦ ਹੈ, ਵੱਡੀ ਦੇਖ ਲਓ।
ਛੇ ਦੰਦ ਆ, ਵੱਡੀ ਆ ਗਈ ਫੁੱਲ ਹਨਾ, ਮਾੜਾ ਹੌਲੀ ਤੋਰਦੀ ਬਾਈ। ਤੇ ਬਾਡੀ ਬੂਡੀ ਵਾਲੇ ਪੱਖ ਤੋਂ ਤਾਂ ਇਹ ਆ ਗਈ, ਮੇਰਾ ਖਿਆਲ ਆ ਵੀ ਜਿੱਡਾ ਕ ਐਚ ਐਫ ਦਾ ਕੱਦ ਹੁੰਦਾ।
ਹਾਂ, ਫੁੱਲ ਵੱਡੀ ਹੈ,
ਰਿਕਾਰਡ ਕੀ ਰਿਹਾ ਇਹਦਾ ਦੁੱਧ ਦਾ ਪਹਿਲਣ ਦਾ?
ਵੀਹ ਪਲੱਸ ਹੈ।
ਵੀਹ ਤੋਂ ਬਾਹਰੇ, ਤੇ ਬਰੀਡਿੰਗ ਦੇ ਮਾਮਲੇ 'ਚ ਬੈਸਟ ਰਹੂਗੀ ਹਨਾ।
ਹਾਂ ਹਾਂ, ਜਿਹਨੇ ਅੱਗੋਂ ਬੱਚੇ ਵਧੀਆ ਲੈਣੇ ਨੇ।
ਤੇ ਬਾਕੀ ਥਣਾ ਦਾ ਗੈਪ ਆ ਜਿਹੜਾ ਤਕਰੀਬਨ ਮੋੜ ਲਾ ਬਾਈ, ਇੱਥੋਂ ਫੁੱਟ ਫੁੱਟ ਜਿਉਂ ਰੱਖਦੀ ਆ ਸਾਈਡਾਂ ਤੋਂ ਗੈਪ।
ਦੇਖੋ ਤੁਰਿਆ ਨਹੀਂ ਜਾਣ ਲੱਗ ਰਿਹਾ ਹੁਣ।
ਹਾਂ, ਆਰਡਰ ਆ ਗਿਆ ਇਹਦਾ ਵੀ ਨਾਲ ਲੱਗਮਾ ਜਾ।
ਲੈ
ਇੱਥੇ ਰੋਕ ਲਾ ਬਾਈ, ਇੱਥੋਂ ਕਰੀ ਲੰਬਾਈ ਦਿਖਾ ਦੇ, ਉਰਲੇ ਉਰਲੇ ਬੰਨੇ ਹੋ ਕੇ ਦਿਖਾ ਦੇ, ਇਹ ਇੱਥੋਂ ਦਿਖਾ ਦੇ ਫੁੱਲ ਲੰਬੀ ਲੰਬੀ ਕਿੰਨੀ ਆ। ਤੇ ਇੱਕ ਗੱਲ ਹੋਰ ਆ, ਤੁਹਾਨੂੰ ਉਰੇ ਉਰੀ ਮਾਰ ਕੇ ਦਿਖਾ ਦੇਣੇ ਇਹਦੇ ਦੋ ਦੋ ਧਾਰਾਂ।
ਉਰੀ ਧਾਰਾਂ ਮਾਰ, ਦੋਏ ਪਾਸੇ ਬਹਿ ਜਾ ਗੁਰੀ ਭਰਾ।
ਗਰਮ ਤਾਂ ਨਹੀਂ?
ਨਾ ਬਿਲਕੁਲ ਨਹੀਂ। ਲੈ ਯਾਰ ਕਮਾਲ ਹੈ, ਚੱਕ
ਹਾਂ, ਥੋੜਾ ਥੋੜਾ ਬੱਚੇ ਕਰਕੇ ਕਰੂਗੀ,
ਬੱਚਾ ਉਧਰ ਬੈਠਾ ਨਾ। ਲੈ ਫੁਹਾਰਾ ਹੀ ਧਾਰਾਂ ਕੀ ਨੇ ਦੇਖ।
ਫੁਹਾਰੇ ਵਾਲਾ ਸਿਸਟਮ ਹੀ ਆ। ਹਾਂ ਬਸ ਜ਼ਿਆਦਾ ਥੱਲੇ ਨਾ ਮਾਰੋ ਜੀ, ਫਿਰ ਭਰਾ ਆਪਣੇ ਕਹਿੰਦੇ ਆ ਵੀ ਤੁਸੀਂ ਤੇਰਵਾਂ ਰਾਤ ਨਾਲ ਥੱਲੇ ਨੀ ਡੋਲਣਾ ਚਾਹੀਦਾ।
ਹਾਂ, ਤੇਰਵਾਂ ਰਤਨਾ ਹੈ,
ਲੈ ਚੱਲ ਬਾਈ ਘੁਮਾ ਕੇ, ਲੈ ਚੱਲ ਘੁਮਾ ਕੇ ਉਧਰ ਨੂੰ। ਤੇ ਦੁੱਧ ਇਹਦਾ ਪਹਿਲਣ ਦਾ ਬਾਈ ਕਹਿੰਦਾ ਰਿਹਾ ਵੀਹ ਪਲੱਸ, ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਪਸ਼ੂ ਲੈਣਾ ਹੁੰਦਾ।
ਬਾਕੀ ਸੇਵਾ ਤੇ ਹੈ।
ਹਾਂ ਵੀ ਆਪਣੇ ਘਰੇ ਆ ਕੇ ਵੀਹ ਪਾ ਦੂ, ਪੱਚੀ ਪਾ ਦੂ ਜਾਂ ਪੰਦਰਾਂ ਪਾ ਦੂ, ਉਹ ਜੱਜਮੈਂਟ ਆ।
ਹਾਂ, ਜੇ ਸੇਵਾ ਹੀ ਨਾ ਕਰਾਂਗੇ ਫਿਰ ਘਟ ਵੀ ਸਕਦਾ।
ਠੀਕ ਹੈ ਗੱਲ ਆ। ਤੋਰਾ ਤੁਹਾਨੂੰ ਥੋੜਾ ਜਿਹਾ ਪੱਕਾ ਥੱਲੇ, ਉਹਦੇ ਕਰਕੇ ਲੋਕ ਟਾਈਲਾਂ ਦੇ ਤੁਹਾਨੂੰ ਪਤਾ ਵੀ ਪਸ਼ੂ ਥੋੜਾ ਜਿਹਾ, ਜੇ ਗੱਲ ਕਰ ਲਈਏ ਗਾਵਾਂ ਦਾ ਥੋੜਾ ਕੱਚੇ ਤੇ ਜ਼ਿਆਦਾ ਕੰਫਰਟੇਬਲ ਰਹਿੰਦੀਆਂ ਬਾਈ ਹਨਾ, ਕੱਚਾ ਵੱਧ ਭਾਲਦੀਆਂ।
ਹੂੰ, ਕੱਚੇ ਦੇ।
ਚਬਾਈ ਤਾਂ ਯਾਰ ਇਹਦੇ ਹੱਥ ਲਾਉਣ ਦੀ ਲੋੜ ਨਹੀਂ, ਇੰਨੀ ਕੁ ਮੋਟੀ ਚਬਾਈ ਆ, ਤੁਹਾਡੀ ਰੂਹ ਖੁਸ਼ ਕਰ ਦੂ ਜਿਹੜਾ ਭਰਾ ਥੱਲੇ ਆ ਕੇ ਇਹਦੇ ਬਹਿ ਗਿਆ।
ਬਾਕੀ ਬਾਲਟੀ 'ਚ ਧਾਰਾਂ ਮਾਰ ਕੇ ਦਿਖਾ ਦੇ,
ਬਾਲਟੀ ਚ ਬਾਈ ਕਹਿੰਦਾ ਕੇਰਾਂ ਹੋਰ ਦਿਖਾ ਦਾਂਗੇ ਮਾਰ ਕੇ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਬਿਨਾਂ ਬੱਚੇ ਤੋਂ ਹੀ ਕਰ ਦਿੰਨੇ ਆ।
ਇਹਦਾ ਚੱਕ ਲਿਆ ਬਾਲਟੀ, ਇਹਦੀਆਂ ਧਾਰਾਂ ਮਾਰ ਦਈਏ ਤੇ ਫਿਰ ਇੱਕ ਨੰਬਰ ਵਾਲੀ ਦੇ ਵੀ ਮਾਰ ਦਾਂਗੇ ਬੱਚਾ ਲਾ ਕੇ।
ਜੇ ਬੱਚਾ
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦੇ ਭਰਾ ਗੁਰੀ ਇੱਕ ਪੰਜ
ਮਾਫੀ ਕੋਈ
ਮਾਫੀ, ਬਾਕੀ ਤੂੰ ਦੱਸ ਦੇ, ਤੂੰ ਦੱਸ ਦੇ,
ਹੈ ਤਾਂ ਇਹੀ ਦੱਸਣਾ, ਮਾਨਤਾਨ ਹੋ ਜੂ ਚੋਂ ਮੋੜਦਾ ਤਾਂ ਨਹੀਂ ਆ।
ਮਾਨ ਤਾਨ ਕਰ ਦਿਆਂਗੇ, ਜਿਹੜਾ ਆਪਾਂ ਮੋੜਦੇ ਨਹੀਂ, ਬਸ
ਬਾਈ ਕਹਿੰਦਾ ਜਿਹੜਾ ਦਿਲੋਂ ਲੈਣ ਆ ਗਿਆ ਚੀਜ਼ ਮੋੜਦੇ ਨਹੀਂ, ਵੀ ਬਾਹਲਾ ਜ਼ਿਆਦਾ ਫਰਕ ਤਾਂ ਇਹ ਚ ਦੇਖੋ ਪੈਣਾ ਨਹੀਂ ਹਨਾ, ਵੀ ਇਹ ਤੁਸੀਂ ਕਹੋ ਵੀ ਉਹੀ ਸੱਠ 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 ਸੱਤਰ ਦੀ ਲੈ ਲਾਂਗੇ, ਹਾਂ ਉਹ ਗੱਲਬਾਤ ਨਹੀਂ ਹੋਣੀ।
ਮੋੜਦੇ ਨਹੀਂ, ਪੈਣਾ ਨਹੀਂ ਜ਼ਿਆਦੇ ਨਹੀਂ। ਜੇ ਅਗਲਾ ਪੰਜ ਛੇ ਹਜ਼ਾਰ ਦਾ ਕਵੇ ਉਹ ਨਹੀਂ ਪੈਣਾ। ਹਾਂ ਨਾ, ਉਹ ਤਾਂ ਫੋਨ ਲਾਉਣ ਦਾ ਹੀ ਨਹੀਂ ਫਾਇਦਾ।
ਲੱਖ ਦੇ ਆਟੇ ਬਟੇ ਜੇ ਹੋ ਜੂਗੀ ਇਹ, ਆ ਲੱਖ ਦੇ ਆਟੇ ਬਟੇ ਜੇ ਹੋ ਜੂਗੀ, ਇਹੀ ਜੀ ਗੱਲ ਨਹੀਂ।
ਬਸ ਹਾਂ ਠੀਕ ਹੈ।
ਲੈ ਜਾ ਪਰਲੇ ਬੰਨੇ ਫਿਰ, ਤਾਂ ਦੋਨਾਂ ਪਾਸੇ ਦੇਖ ਲਈਏ ਮਾਰ ਕੇ। ਗਰਮ ਤਾਂ ਨਹੀਂ ਜ਼ਿਆਦੇ?
ਨਾ
ਗਾਂ ਆ ਗਈ ਠੰਡੀ ਬਿਲਕੁਲ। ਤੇ ਇੱਥੇ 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 ਖੜਾ ਲਾ, ਬੱਚਾ ਲਾਉਣ ਦੀ ਤਾਂ ਵੈਸੇ ਲੋੜ ਹੀ ਨਹੀਂ ਪੈਣੀ ਮੈਂ ਕਹਿੰਦਾ। ਲੈ ਧੋਲਾ ਖਾਣਾ ਇੱਧਰੋਂ, ਤੇ ਧਾਰਾਂ ਤੁਹਾਨੂੰ ਹੁਣ ਬਾਲਟੀ 'ਚ ਦਿਖਾ ਦਾਂਗੇ ਮਾਰ ਕੇ ਇਹਦੀਆਂ। ਇੱਥੇ ਸੈੱਟ ਆ ਕੰਮ। ਲੈ ਧਰ ਲਾ ਬਾਲਟੀ,
ਐਂ ਧਰ ਲਈਏ ਪਾਣੀ 'ਚ ਹੀ, ਡੋਲ ਦੇ ਪਾਣੀ 'ਚ ਭਰਾ ਦਾਂਗੇ।
ਨਾ ਪਾਣੀ ਦਾ ਡੋਲ ਦੇ ਚਾਹੀਏ। ਅੱਛਾ
ਲੈ ਭਰਾ ਦੇਖ ਧਾਰਾਂ ਦੇਖ ਨਾਲੇ।
ਇੱਥੋਂ ਦਿਖਾ ਗੈਰੀ ਚੋਣ ਓਏ, ਆਹ ਲੱਗਿਆ ਜਿਹੜਾ ਆਪਾਂ ਕਹਿ ਨਹੀਂ ਹੁੰਦੇ ਗਰਲੈਂਡੋ ਵਾਲਾ ਚੋਣ ਹੀ ਲੱਗਿਆ ਬੱਚੀ ਨੂੰ, ਉਹ ਸਿਸਟਮ ਨਹੀਂ ਹੈਗਾ।
ਪੈਂਦੇ ਨੇ ਪੜਾਕੇ ਦੇਖ ਦੇਖ
ਮਿੰਟਾਂ 'ਚ ਹੀ ਬਾਲਟੀ ਭਰਨ ਵਾਲਾ ਕੰਮ ਹੈ।
ਬਾਲਟੀ 'ਚ ਵੀ ਮਾਰਦੇ ਗੈਰੀ, ਦੇਖ ਇੰਨੀ
ਬਾਲਟੀ ਆ ਡੂੰਡੀ ਠਾਉਂਦੀ ਆ। ਬਸ ਛੱਡ ਦੇ ਸਾਲਾ, ਛੱਡ ਦੇ ਛੱਡ ਦੇ, ਚੱਕ ਲੈ ਬਾਲਟੀ
ਦੇਖ
ਤੇ ਬਾਲਟੀ ਚੱਕ ਲੈ। ਚੋਣ ਚੂਣ ਦਾ ਐਂ ਲੱਗਿਆ ਜਮੀ, ਜਿਹਨੂੰ ਆਪਾਂ ਐਂਡ ਕਹਿ ਦਿੰਦੇ ਸਿਰੇ ਵਾਲਾ ਕੰਮ ਹੀ ਆ। ਚੋਣ ਚੂਣ ਦੀ ਪ੍ਰੋਬਲਮ ਨਹੀਂ ਆਉਣੀ ਤੁਹਾਨੂੰ ਕੋਈ ਵੀ।
ਕੱਦ ਵੇਟ ਦਿਖਾ ਦੇ ਨਾਲੇ ਆਪਣੇ ਦੇਖ।
ਹਾਂ, ਕੱਦ ਕਾਠ ਵੀ ਪੂਰਾ ਆ ਗਿਆ ਤੇ ਲੱਖ ਦੇ ਆਸੇ ਪਾਸੇ ਜੇ ਬਾਈ ਕਹਿੰਦਾ ਫਿਕਸ ਜਿਹਾ ਰੇਟ ਜਿਹੀ ਆ ਇਹਦਾ, ਉੱਥੇ ਜੇ ਦੇ ਦਾਂਗੇ।
ਫਿਕਸ
ਤੇ ਇਹਦਾ ਬੱਚਾ ਲਾ ਦੇ ਬਾਈ, ਖੜ ਇਹ ਵੀ ਉਦਾਂ ਹੀ ਜਾਂਦੀ ਆ, ਪਰ ਪਹਿਲਾਂ ਨਾ ਤੁਹਾਨੂੰ ਨਿਆਣਾ ਪਾ ਕੇ ਆਪਾਂ ਦਿਖਾ ਦਾਂਗੇ ਮਾਰ ਕੇ ਧਾਰਾਂ ਇਹਦੀਆਂ।
ਸਿੰਗੀ ਲਾ ਬੱਚਾ
ਲੈ ਚਵਾਈ ਤੁਹਾਨੂੰ ਇਹ ਵੀ ਦਿਖਾ ਦੇਣੇ ਆਪਾਂ ਕਰਕੇ, ਦੋਵਾਂ ਪਾਸੇ ਬਹਿ ਕੇ, ਜਿਵੇਂ ਪਹਿਲਣ ਬੱਚੀ ਆ ਨਾ, ਚਵਾਈ ਚਬੂਈ ਦੀ ਇਹ ਵੀ ਫੋਕੀ ਆ ਗਈ ਜਮਾ।
ਜਮਾ ਪੁੱਕ ਪੜਾਕੇ ਪੈਂਦੇ ਦੇਖ।
ਛੱਡੀ ਬਾਈ ਇੱਕ ਮਿੰਟ, ਆਏ ਹੁਣ ਕੱਲੀਆਂ ਕੱਲੀਆਂ ਦਿਖਾ ਦੇਣੇ ਮਾਰ ਕੇ।
ਸਾਰੇ ਦਿਖਾ ਦੇ ਧਾਰਾ ਮਾਰ ਕੇ ਭਰਾ। ਧਾਰ ਦੇਖੋ ਨਾਲੇ ਗੁਲਾਬੀ ਥਾਣਾ ਬਿਲਕੁਲ ਗੁਰੀ ਭਰਾ।
ਚਵਾਈ ਦੀ ਫੋਕੀ ਆ ਜਮਾ, ਹੱਥ ਲਾਉਣ ਦੀ ਲੋੜ ਨਹੀਂ। ਪਿਛਲਿਆਂ ਚ ਮਾਰ ਦੇ ਕਿਰਾ ਹੋਰ ਬਾਈ।
ਦੇਖ
ਠੰਡੀ ਆ ਗਈ ਇਹ ਵੀ ਪੂਰੀ ਬਾਈ। ਤੇ ਕਿੰਨੇ ਕੁ ਦੀ ਹੋ ਜੂ ਬਾਈ ਫਿਕਸ ਜਮੀ? ਧਾਰਾਂ ਧੂਰਾਂ ਦਿਖਾਤੀਆਂ ਮਾਰ ਕੇ ਆਪਾਂ ਇਹਦੀਆਂ।
ਹਾਂ, ਇਹ ਪਚੱਤਰ ਮੰਗਦੇ ਸੀ, ਤਿਹੱਤਰ ਦੀ ਦੇ ਦਿਆਂਗੇ, ਦੋ ਸੌ ਰੁਪਿਆ ਛੋਟ ਕਰ ਦਿਆਂਗੇ ਚੋਂ।
ਹਾਂਜੀ, ਤਿਹੱਤਰ ਚੋਂ ਆ ਬਾਈ ਕਹਿੰਦਾ ਦੋ ਸੌ ਹੀ ਛੋਟ ਹੋਊਗੀ ਤਿਹੱਤਰ ਚੋਂ।
ਹਾਂ ਬਸ ਬਸ
ਤੇ ਬਾਕੀ ਸੁਭਾਅ ਦੀ ਲਾ ਤੁਹਾਨੂੰ ਫੇਰ ਦਿਖਾ ਦਿੰਦੇ ਆਪਾਂ, ਸੁਭਾਅ ਵਾਲਾ ਗਰਮ ਵਾਲਾ ਸੀਨ ਨਹੀਂ, ਥਣ ਥੁਣ ਤੇ ਰੋਹ ਬਹੁਤ ਮਾਰਦੀ ਆ ਬੱਚੀ ਜਮਾ।
ਠੰਡੀ ਹੈ ਬਿਲਕੁਲ, ਕੱਦ ਵੇਟ ਵੀ ਪੂਰਾ ਹੈ।
ਤੇ ਨਾਲ ਵੀ ਬੱਚੀ ਆ ਗਈ। ਨੰਬਰ ਬੋਲ ਦਿਓ ਜੀ।
ਨੰਬਰ ਨੜਿਨਵੇਂ ਨੌ ਸੌ ਸਤਾਹਠ ਪੈਂਹਠ ਸੱਤ ਸੌ ਬਹੱਤਰ
ਹਾਂਜੀ, ਨੜਿਨਵੇਂ ਨੌ ਸੌ ਸਤਾਹਠ ਪੈਂਹਠ ਸੱਤ ਸੌ ਬਹੱਤਰ, ਪਿੰਡ ਸਾਧਨਵਾਸ, ਤਹਿਸੀਲ ਜਾਖਲ, ਜ਼ਿਲ੍ਹਾ ਫਤਿਹਾਬਾਦ, ਸਟੇਟ ਹਰਿਆਣਾ।
ਸੌ ਬਹੱਤਰ, ਪਿੰਡ ਸਾਧਨਵਾਸ, ਹਰਿਆਣਾ।
ਇਹਨਾਂ ਦੋਵੇਂ ਬੱਚੀਆਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।